ਆ ਪੰਜਾਬੀ ਯੂਨੀਵਰਸਿਟੀ ਨੇ ਪੈਸੇ ਨਾ ਜਮ੍ਹਾਂ ਕਰਾਏ, ਇਹਨਾਂ ਦਾ ਕੋਈ ਫਰਕ ਨਹੀਂ ਪਿਆ ਉਹਨਾਂ ਨੂੰ। ਤੇ ਉਹ ਬੱਚੇ ਜਿਹੜੇ ਸੀ ਉਹਨਾਂ ਦੇ ਪਹਿਲੇ ਪਹਿਲਾਂ ਫੀਸਾਂ ਲੈ ਲਈਆਂ, ਪਿੱਛੋਂ ਵਾਪਸ ਕਰੀਆਂ। ਪਹਿਲਾਂ ਦਿੱਕਤ ਉਹਨਾਂ ਦੇ ਇੰਨਾ ਚਿਰ ਖਜਾਲਤ ਹੋਈ ਲਿਆ ਕੇ ਦੇਣ ਦੀ, ਵਾਪਸ ਕਰਨ ਦੀ, ਮੁੜ ਕੇ ਅੱਧਾ ਕਹਿ ਕੇ ਬਹਿ ਗਏ, ਉਹ ਵਿਚਾਰਿਆਂ ਦਾ ਸਾਲ ਮਾਰਿਆ ਗਿਆ। ਕੇਂਦਰ ਤੇ ਸੂਬੇ ਦੀ ਜੇ ਲੜਾਈ ਰੱਖਣੀ ਹੈ, ਤੁਸੀਂ ਲੜਾਈ ਕਿਸੇ ਉਸ ਗੱਲ ਤੇ ਰੱਖੋ ਜਿਹਦਾ ਨੁਕਸਾਨ ਲੋਕਾਂ ਨੂੰ ਨਾ ਹੋਵੇ। ਆਪਸ ਵਿੱਚ ਲੜੀ ਜਾਓ ਜਿਹੜਾ ਲੜਨਾ, ਚਲਾ ਲਓ ਡਾਂਗਾਂ ਜਿਹੜੀਆਂ ਚਲਾਉਣੀਆਂ ਨੇ। ਇਹ ਨੁਕਸਾਨ ਕਰ ਲੜਦੇ ਇਹ ਨੇ, ਕਹਿੰਦੇ ਝੋਟਿਆਂ ਦਾ ਭੇੜ ਤੇ ਫਸਲਾਂ ਦਾ ਉਜਾੜਾ। ਸੋ ਇੱਕ ਤਾਂ ਇਹ ਹੈ ਵੀ ਪੰਜਾਬ ਦੇ ਨਾਲ ਤਾਂ ਇੰਨਾ ਜ਼ਿਆਦਾ ਧੱਕਾ ਹੋਇਆ ਹੈ ਕਿ ਪੰਜਾਬ ਨੂੰ ਇੱਕ ਵਿਸ਼ੇਸ਼ ਪੈਕੇਜ ਦੀ ਲੋੜ ਹੈ। ਉਸ ਤੋਂ ਬਗੈਰ ਪੰਜਾਬ ਇਸ ਤੋਂ ਨਿਕਲ ਨਹੀਂ ਸਕਦਾ ਇਸ ਜਾਲ ਚੋਂ। ਹੁਣ ਤੁਸੀਂ ਦੇਖੋ ਅਸੀਂ ਘਿਰੇ ਹੋਏ ਕਿੱਥੋਂ ਆ। ਇੱਕ ਪਾਸੇ ਜੰਮੂ ਕਸ਼ਮੀਰ ਸਾਡੇ ਨਾਲ ਲੱਗਦਾ, ਉੱਥੇ ਕੋਈ ਸ਼ਾਂਤੀ ਨਹੀਂ ਹੈ। ਦੂਜੇ ਪਾਸੇ ਪਾਕਿਸਤਾਨ ਸਾਡੇ ਨਾਲ ਲੱਗਦਾ, ਉੱਥੇ ਕੋਈ ਸ਼ਾਂਤੀ ਨਹੀਂ ਹੈ। ਤੇ ਫਿਰ ਸਾਡਾ ਤਾਂ ਪੰਗਾ ਹੀ ਰਿਹਾ ਰਿਹਾ। ਇਹ ਉਹ ਜਿਹੜੀ ਅਸ਼ਾਂਤੀ ਹੈ ਉਹ ਕੇਂਦਰ ਨੇ ਫਿਰ।
ਅੱਛਾ ਡਾਕਟਰ ਸਾਹਿਬ, ਜੀਐਸਟੀ ਦੀ ਗੱਲ ਕੀਤੀ ਜਾਵੇ, ਪੰਜਾਬ ਦਾ ਵੀ ਬਹੁਤ ਜ਼ਿਆਦਾ ਪੈਸਾ ਉਹਦੇ ਕਰਕੇ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਵਾਲਾ ਕਿੰਨਾ ਕਰੋੜ ਰੁਕਿਆ ਹੋਇਆ ਸੀਗਾ, ਤਾਂ ਹੁਣ ਇਹ 'ਚ ਆਪਾਂ ਜੇ ਪੰਜਾਬ ਨੂੰ ਵੀ ਦੇਖੀਏ ਨਾਲ ਦੀ ਨਾਲ, ਪੰਜਾਬ ਦੇ ਲਈ ਕੀ ਕੁਝ ਨਿਕਲ ਗਿਆ?
ਮੈਂ ਆਉਣਾ ਮੈਂ ਆਉਣਾ। ਪਹਿਲੀ ਗੱਲ ਵੀ ਜਿਹੜਾ ਟੈਕਸ ਨੇ ਉਹ ਵੀ ਉੱਦਾਂ ਹੋ ਗਏ, ਟੈਕਸਾਂ 'ਚ ਕਿਸੇ ਨੂੰ ਰਾਹਤ ਨਹੀਂ ਦਿੱਤੀ। ਜਿਹੜਾ ਉਹ ਐਕਸਪੈਂਡੀਚਰ ਇਕੋਨਮੀ, ਆਪਾਂ ਬਜਟ 'ਤੇ ਗੱਲ ਕਰਦੇ, ਬਜਟ ਨੂੰ ਪ੍ਰੋਪਰਲੀ ਲਈਏ ਥੋੜ੍ਹਾ ਜਿਹਾ। ਖਰਚਾ ਤਾਂ ਵਧੂਗਾ ਜੇ ਲੋਕਾਂ ਕੋਲ ਪੈਸਾ ਹੋਊਗਾ। ਮੈਜੋਰਟੀ ਲੋਕਾਂ ਕੋਲ ਤਾਂ ਪੈਸਾ ਹੀ ਨਹੀਂ ਹੈ। ਨੌਜਵਾਨ ਨੂੰ ਤੁਸੀਂ ਪੰਦਰਾਂ ਹਜ਼ਾਰ 'ਤੇ, ਦਸ ਹਜ਼ਾਰ 'ਤੇ, ਪੰਜ ਹਜ਼ਾਰ 'ਤੇ ਮੁੰਜ ਕੁੱਟ ਰਹੇ ਹੋ, ਉਹ ਕਿੱਥੇ ਖਰਚਾ ਕਰੇਗਾ? ਚਾਹੀਦਾ ਤਾਂ ਉਹਨੂੰ ਹੈ ਪੈਸੇ ਤਾਂ। ਤੁਸੀਂ ਮਜ਼ਦੂਰ ਨੂੰ ਕੁਛ ਨਹੀਂ ਦਿੱਤਾ, ਤੁਸੀਂ ਕਿਸਾਨ ਨੂੰ ਕੁਛ ਨਹੀਂ ਦਿੱਤਾ, ਤੁਸੀਂ ਛੋਟੇ ਦੁਕਾਨਦਾਰ ਨੂੰ ਕੁਛ ਨਹੀਂ ਦਿੱਤਾ, ਰੇਹੜੀ ਰਿਕਸ਼ੇ ਵਾਲੇ ਨੂੰ ਕੁਛ ਨਹੀਂ ਦਿੱਤਾ, ਤੇ ਤੁਸੀਂ ਆਟੋ ਵਾਲੇ ਨੂੰ ਕੁਛ ਨਹੀਂ ਦਿੱਤਾ, ਫਿਰ ਉਹਨੇ ਖਰਚਾ ਕਿੱਥੋਂ ਕਰਨਾ? ਉਹ ਵਿਚਾਰਾ ਆਪਦਾ ਹੱਥ ਘੁੱਟ ਕੇ ਰੱਖੇਗਾ, ਹੱਥ ਘੁੱਟ ਕੇ ਰੱਖੇਗਾ, ਤੁਹਾਡੀ ਇਕੋਨਮੀ ਪਿੱਛੇ ਜਾਏਗੀ, ਤੁਹਾਡਾ ਜੀ ਐਸ ਟੀ ਵੀ ਘੱਟ ਆਏਗਾ, ਫਿਰ ਘਟੇਗਾ। ਜਿਹੜਾ ਤੁਸੀਂ ਕਹਿੰਦੇ ਸਾਡਾ ਵੱਧ ਜਾਂਦਾ, ਕੋਈ ਹੋਰ ਹੀ ਤਰੀਕੇ ਨੇ ਫਿਰ ਉਤਲੇ ਵਾਲਿਆਂ ਦੇ ਨਾਲ ਵੱਧਦਾ। ਇਕੱਲਾ ਜੀ ਐਸ ਟੀ ਵਧਾਉਣਾ ਸਾਡਾ ਏਮ ਨਹੀਂ, ਸਾਡਾ ਏਮ ਲੋਕਾਂ ਨੂੰ ਖੁਸ਼ਹਾਲ ਰੱਖਣਾ ਹੁੰਦਾ ਨਾਲ। ਇੱਕ ਦੂਜਾ ਫਿਰ ਤੁਹਾਡੀ ਉਹ ਆਮਦਨ ਆ ਗਈ, ਜਦ ਤੁਹਾਡੀ ਆਮਦਨ ਆ ਗਈ ਤੁਸੀਂ ਉਹਦੀ ਡਿਸਟ੍ਰੀਬਿਊਸ਼ਨ ਕਰਨੀ ਆ। ਫਾਈਨੈਂਸ ਕਮਿਸ਼ਨ ਇੱਥੇ ਪੰਜਾਬ 'ਚ ਆ ਕੇ ਗਿਆ ਪਰਸੋਂ, ਤੇ ਉਹਦੇ ਵਿੱਚ ਤੁਸੀਂ ਪੈਸਾ ਤਾਂ ਦੇ ਨਹੀਂ ਰਹੇ ਪੰਜਾਬ ਦੇ ਜਿਹੜੇ ਆਪਦੇ। ਪਹਿਲੀ ਗੱਲ ਤੁਸੀਂ ਸਾਰੀਆਂ ਸਕੀਮਾਂ ਸੂਬੇ ਤੋਂ ਖੋਹ ਕੇ ਆਪਦੇ ਕੋਲ ਲੈ ਲਈਆਂ। ਆਹ ਜੀ ਐਨ ਆਰ ਐਚ ਐਮ ਹੈ, ਆਹ ਜੀ ਸਰਵ ਸਿੱਖਿਆ ਅਭਿਆਨ ਹੈ, ਆਹ ਜੀ ਮੱਧਮਿਕ ਸਿੱਖਿਆ ਅਭਿਆਨ ਹੈ, ਆਹ ਜੀ ਉੱਚ ਸਤਰ ਸਿੱਖਿਆ ਦੇ ਅਭਿਆਨ ਹੈ, ਆਹ ਨੈਸ਼ਨਲ ਹਾਈਵੇ ਦੇ ਨੇ ਜੀ, ਆਹ ਅਸੀਂ ਫਲਾਣੀ ਸਕੀਮ ਸ਼ੁਰੂ ਕਰਤੀ ਜੀ, ਆਹ ਸਾਡੀ ਆਂਗਣਵਾੜੀ ਸਕੀਮ ਹੈ ਜੀ, ਆਹ ਸਾਡੀ ਆਸ਼ਾ ਸਕੀਮ ਹੈ ਜੀ। ਤੁਸੀਂ ਸੌ ਤਰ੍ਹਾਂ ਦੀਆਂ ਸਕੀਮਾਂ ਸ਼ੁਰੂ ਕਰਤੀਆਂ। ਆਹ ਸਾਡੇ ਹੈਲਥ ਐਂਡ ਵੈਲਨੈਸ ਕਲੀਨਿਕ ਨੇ ਜੀ। ਉਹਦੇ ਵਾਸਤੇ ਤੁਸੀਂ ਪੈਸੇ ਤਾਂ ਕਰਦੇ ਹੋ ਸ਼ੇਅਰਿੰਗ 'ਚ ਸੱਠ ਚਾਲੀ ਤਕਰੀਬਨ। ਆਹ ਸਾਡੀ ਇੰਸ਼ੋਰੈਂਸ ਦੀ ਸਕੀਮ ਹੈ, ਤੇ ਮੁੜ ਕੇ ਪੈਸੇ ਦਿੰਦੇ ਨਹੀਂ। ਕਿਉਂ ਨਹੀਂ ਦਿੰਦੇ ਬਈ? ਜੇ ਤਾਂ ਸਕੀਮ ਨਹੀਂ ਚੱਲ ਰਹੀ ਤਾਂ ਤਾਂ ਤੁਸੀਂ ਕਹੋ। ਇਹ ਕਹਾ ਬਹਾਨੇ ਪਾ ਕੇ ਤੁਸੀਂ ਜੋ ਹਿਸਾਬ ਨਹੀਂ ਦਿੱਤਾ ਫਲਾਣਾ, ਹਿਸਾਬ ਹੁੰਦਾ, ਹਿਸਾਬ ਤੁਸੀਂ ਦੇ ਦਿੰਦੇ ਹਿਸਾਬ ਰੋਜ਼। ਆਡਿਟ ਦਾ ਤੁਹਾਡਾ ਤਰੀਕਾ ਹੈ, ਹੋਰ ਹੈ, ਆਬਜੈਕਸ਼ਨ ਲੱਗਣਗੇ, ਸਾਰੀ ਸਰਕਾਰਾਂ ਚੱਲਦੀਆਂ ਨੇ, ਕਦੇ ਐਂ ਥੋੜ੍ਹਾ। ਇਹ ਇਹਨਾਂ ਦਾ ਕਿਉਂ ਨਹੀਂ ਫਿਰ ਬਜਟ ਬਣਦਾ? ਹਿਸਾਬ ਤਾਂ ਇਹਨਾਂ ਦੇ ਡਿਪਾਰਟਮੈਂਟ ਵੀ ਨਹੀਂ ਕਦੇ ਦਿੰਦੇ ਕਈ ਵਾਰੀ। ਮੈਂ ਨਹੀਂ ਕਹਿੰਦਾ ਵੀ ਹਿਸਾਬ ਨਹੀਂ ਦੇਣਾ ਚਾਹੀਦਾ, ਮੈਂ ਸਰਕਾਰ 'ਚ ਰਿਹਾ, ਮਜਾਲ ਨਾ ਹਿਸਾਬ ਜਾਵੇ, ਜਾਣਾ ਚਾਹੀਦਾ। ਪਰ ਜੇ ਲੇਟ ਹੋ ਗਿਆ ਤਾਂ ਲੋਕਾਂ ਨੂੰ ਥੋੜ੍ਹਾ, ਇੱਕ ਅਧਿਕਾਰੀ ਨੇ ਗਲਤੀ ਕਰਤੀ ਕਿ ਉਹਨੇ ਹਿਸਾਬ ਨਹੀਂ ਭੇਜਿਆ, ਠੀਕ ਹੈ, ਉਹਨੂੰ ਕੋਈ ਨੁਕਸਾਨ ਹੁੰਦਾ?
ਐਨ ਆਰ ਐਚ ਐਮ ਦਾ, ਐਸ ਐਸ ਏ ਦਾ, ਸਰਵ ਸਿੱਖਿਆ ਅਭਿਆਨ ਦਾ, ਮਾਧਿਅਮਿਕ ਸਿੱਖਿਆ ਅਭਿਆਨ ਦਾ, ਰੂਸਾ ਦਾ ਕੋਈ ਅਧਿਕਾਰੀ ਨਾ ਭੇਜੇ, ਆ ਪੰਜਾਬੀ ਯੂਨੀਵਰਸਿਟੀ ਨੇ ਪੈਸੇ ਨਾ ਜਮ੍ਹਾਂ ਕਰਾਏ, ਇਹਨਾਂ ਦਾ ਕੋਈ ਫਰਕ ਨਹੀਂ ਪਿਆ ਉਹਨਾਂ ਨੂੰ। ਤੇ ਉਹ ਬੱਚੇ ਜਿਹੜੇ ਸੀ ਉਹਨਾਂ ਦੇ ਪਹਿਲੇ ਪਹਿਲਾਂ ਫੀਸਾਂ ਲੈ ਲਈਆਂ, ਪਿੱਛੋਂ ਵਾਪਸ ਕਰੀਆਂ। ਪਹਿਲਾਂ ਦਿੱਕਤ ਉਹਨਾਂ ਦੇ ਇੰਨਾ ਚਿਰ ਖਜਾਲਤ ਹੋਈ ਲਿਆ ਕੇ ਦੇਣ ਦੀ, ਵਾਪਸ ਕਰਨ ਦੀ, ਮੁੜ ਕੇ ਅੱਧਾ ਕਹਿ ਕੇ ਬਹਿ ਗਏ, ਉਹ ਵਿਚਾਰਿਆਂ ਦਾ ਸਾਲ ਮਾਰਿਆ ਗਿਆ। ਸੋ ਜਦ ਇਹ ਇਸ ਤਰ੍ਹਾਂ ਦਾ ਕੰਮ ਹੁੰਦਾ, ਉਹ ਅਧਿਕਾਰੀ ਨੂੰ ਸਜ਼ਾ ਦਿਓ, ਤੁਸੀਂ ਲੋਕਾਂ ਨੂੰ ਸਜ਼ਾ ਦੇ ਦਿੰਦੇ ਹੋ। ਇਹ ਤਾਂ ਸੌਖੇ ਕੰਮ ਹੈ ਵੀ ਅਸੀਂ ਕੀ ਕਰੀਏ ਜੀ। ਕੇਂਦਰ ਤੇ ਸੂਬੇ ਦੀ ਜੇ ਲੜਾਈ ਰੱਖਣੀ ਹੈ, ਤੁਸੀਂ ਲੜਾਈ ਕਿਸੇ ਉਸ ਗੱਲ ਤੇ ਰੱਖੋ ਜਿਹਦਾ ਨੁਕਸਾਨ ਲੋਕਾਂ ਨੂੰ ਨਾ ਹੋਵੇ। ਆਪਸ ਵਿੱਚ ਲੜੀ ਜਾਓ ਜਿਹੜਾ ਲੜਨਾ, ਚਲਾ ਲਓ ਡਾਂਗਾਂ ਜਿਹੜੀਆਂ ਚਲਾਉਣੀਆਂ ਨੇ। ਇਹ ਨੁਕਸਾਨ ਕਰ ਲੜਦੇ ਇਹ ਨੇ, ਕਹਿੰਦੇ ਝੋਟਿਆਂ ਦਾ ਭੇੜ ਤੇ ਫਸਲਾਂ ਦਾ ਉਜਾੜਾ। ਆਮ ਲੋਕਾਂ ਨੂੰ ਨੁਕਸਾਨ ਹੁੰਦਾ। ਹੁਣ ਇਹ ਇਹਨਾਂ ਨੇ ਰੂਰਲ ਡਿਵੈਲਪਮੈਂਟ ਫੰਡ ਬੰਦ ਕਰ ਰੱਖਿਆ, ਸੜਕਾਂ ਟੁੱਟੀਆਂ ਪਈਆਂ ਨੇ। ਹਾਲਾਂਕਿ ਆਪ ਵੀ ਇਹੋ ਜਿਹੇ ਹਾਲ ਕਰਦੇ ਨੇ, ਐਨ ਐਚ ਆਈ ਦੇ ਉੱਤੇ ਸਾਰੇ ਇਹਨਾਂ ਨੇ ਟਾਲ ਲਾ ਰੱਖੇ ਨੇ ਸੜਕ ਦੇ ਉੱਤੇ, ਉੱਥੇ ਵੀ ਬੁਰਾ ਹਾਲ ਹੈ, ਉੱਥੇ ਕਿਹੜਾ ਰਿਪੇਅਰ ਕਰਦੇ, ਨਾ ਕੋਈ ਪੁੱਛੇ। ਸੋ ਇੱਕ ਤਾਂ ਇਹ ਹੈ ਵੀ ਪੰਜਾਬ ਦੇ ਨਾਲ ਤਾਂ ਇੰਨਾ ਜ਼ਿਆਦਾ ਧੱਕਾ ਹੋਇਆ ਹੈ ਕਿ ਪੰਜਾਬ ਨੂੰ ਇੱਕ ਵਿਸ਼ੇਸ਼ ਪੈਕੇਜ ਦੀ ਲੋੜ ਹੈ। ਉਸ ਤੋਂ ਬਗੈਰ ਪੰਜਾਬ ਇਸ ਤੋਂ ਨਿਕਲ ਨਹੀਂ ਸਕਦਾ ਇਸ ਜਾਲ ਚੋਂ। ਕਈ ਵਾਰ ਬੰਦਾ ਫਸ ਜਾਂਦਾ ਘੁੰਮਣ ਘੇਰੀ 'ਚ। ਜੇ ਘੁੰਮਣ ਘੇਰੀ 'ਚੋਂ ਫਸਣ ਵਾਲੇ ਨੂੰ ਤੁਸੀਂ ਕੱਢਣ ਵਾਸਤੇ ਆਮ ਬੇੜੀ ਵਰਤੋਗੇ ਤਾਂ ਨਹੀਂ ਵਰਤਿਆ ਜਾਣਾ, ਨਹੀਂ ਨਿਕਲਣਾ ਉਹਨੇ। ਉਹਦੇ ਵਾਸਤੇ ਤੁਹਾਨੂੰ ਵਿਸ਼ੇਸ਼ ਕੋਸ਼ਿਸ਼ ਕਰਨੀ ਪੈਂਦੀ ਹੈ ਵੀ ਕਿਉਂਕਿ ਘੁੰਮਣ ਘੇਰੀ 'ਚ ਫਸ ਗਿਆ। ਸੋ ਪੰਜਾਬ ਇੱਕ ਘੁੰਮਣ ਘੇਰੀ 'ਚ ਫਸਿਆ ਹੋਇਆ ਹੈ। ਉਹ ਘੁੰਮਣ ਘੇਰੀ ਕਿਹੜੀ 'ਚ ਫਸਿਆ ਹੋਇਆ ਹੈ ਕਿ ਪੰਜਾਬ ਇੱਕ ਬਾਰਡਰ ਸਟੇਟ ਹੋਣ ਕਰਕੇ ਇਹਦੇ ਕਈ ਤਰ੍ਹਾਂ ਦੇ ਖਰਚੇ ਵੱਧ ਜਾਂਦੇ ਨੇ, ਇਹਦਾ ਅਰਥਚਾਰਾ ਥੱਲੇ ਜਾਂਦਾ, ਕਿਉਂਕਿ ਕਦੇ ਕੁਛ ਹੋ ਜਾਂਦਾ ਬਾਰਡਰ 'ਤੇ, ਕਦੇ ਕੁਛ ਹੋ ਜਾਂਦਾ, ਇਹਦੇ ਵਾਸਤੇ ਥੋੜ੍ਹਾ ਕਰਨਾ। ਫਿਰ ਬਾਰਡਰ ਪਾਰ ਤੋਂ ਬੜਾ ਨਸ਼ਾ ਆਉਂਦਾ, ਉਹ ਇਹਦੀ ਇਕੋਨਮੀ ਨੂੰ ਤਬਾਹ ਕਰ ਰਿਹਾ। ਫਿਰ ਇੱਥੇ ਗੁੰਡਾਗਰਦੀ ਬਾਰਡਰ ਪਾਰ ਹੋਣ ਕਰਕੇ ਹੋ ਬਹੁਤ ਜ਼ਿਆਦਾ ਹੋ ਰਹੀ ਹੈ, ਉਹ ਉਹ ਵੀ ਇਹਦਾ ਮਤਲਬ ਨੁਕਸਾਨ ਹੁੰਦਾ। ਜੇ ਗੁੰਡਾਗਰਦੀ ਹੋਊ, ਉਹ ਸ਼ਾਂਤੀ ਰਹੂ। ਫਿਰ ਕੁਛ ਸਰਕਾਰ ਦੀਆਂ ਨੀਤੀਆਂ ਇਹੋ ਜਿਹੀਆਂ ਨੇ। ਹੁਣ ਤੁਸੀਂ ਦੇਖੋ ਅਸੀਂ ਘਿਰੇ ਹੋਏ ਕਿੱਥੋਂ ਆ। ਇੱਕ ਪਾਸੇ ਜੰਮੂ ਕਸ਼ਮੀਰ ਸਾਡੇ ਨਾਲ ਲੱਗਦਾ, ਉੱਥੇ ਕੋਈ ਸ਼ਾਂਤੀ ਨਹੀਂ ਹੈ। ਦੂਜੇ ਪਾਸੇ ਪਾਕਿਸਤਾਨ ਸਾਡੇ ਨਾਲ ਲੱਗਦਾ, ਉੱਥੇ ਕੋਈ ਸ਼ਾਂਤੀ ਨਹੀਂ ਹੈ। ਤੇ ਫਿਰ ਸਾਡਾ ਤਾਂ ਪੰਗਾ ਹੀ ਰਿਹਾ। ਇਹ ਉਹ ਜਿਹੜੀ ਅਸ਼ਾਂਤੀ ਹੈ ਉਹ ਕੇਂਦਰ ਨੇ ਫਿਰ ਇਹ ਬਜਟ ਦੇ ਵਿੱਚ ਕੋਈ ਰਿਫਲੈਕਟ ਨਹੀਂ ਕਰਿਆ ਵੀ ਚਲੋ ਤੁਹਾਨੂੰ ਇੰਨੇ ਪੈਸੇ ਦਿੰਦੇ ਹਾਂ
ਵੀ ਉਸ ਦੇ ਤੁਸੀਂ ਸਾਰੇ ਦੇਸ਼ ਦੀ ਕੰਧ ਹੈ ਵੈਸੇ ਤਾਂ ਵਰਤੀ।
ਵੀ ਤੁਸੀਂ ਉਸੇ ਇਵਜ 'ਚ ਵੀ ਤੁਸੀਂ ਹਾਂ। ਤੇ ਸਾਡਾ ਹੁਣ ਅਰਥਚਾਰਾ ਦਾ ਹਾਲ ਕੀ ਹੋਇਆ ਪਿਆ, ਜਿਹੜੇ ਬਾਰਡਰ ਦੇ ਨਾਲ ਨਾਲ ਤਾਰ ਲੱਗੀ ਹੈ ਜਿੱਥੇ, ਉੱਥੇ ਸਾਡਾ ਕਿਸਾਨ ਤਾਂ ਪਰਲੇ ਪਾਸੇ ਜਾ ਕੇ ਖੇਤੀ ਕਰ ਹੀ ਨਹੀਂ ਸਕਦਾ, ਉਹਦਾ ਨੁਕਸਾਨ ਹੋਈ ਜਾਂਦਾ ਰੋਜ਼ ਹੀ। ਉਹਨੂੰ ਕੋਈ ਤਾਂ ਰਾਹਤ ਦੇਣੀ ਹੋਊਗੀ। ਇੰਨੇ ਕਿਸਾਨ, ਪੰਜਾਬ ਸਭ ਤੋਂ ਜ਼ਿਆਦਾ ਸੁਸਾਈਡ ਕਿਉਂ ਨੇ ਕਿਸਾਨਾਂ ਮਜ਼ਦੂਰਾਂ 'ਚ? ਸੋ ਇਸ ਕਰਕੇ ਇੰਨਾ ਹੀ ਪੜ੍ਹਾਈ ਦਾ। ਹੁਣ ਜੇ ਸਾਡਾ ਅਸੀਂ ਕਣਕ ਇੰਨੀ ਪੈਦਾ ਕਰਕੇ, ਜੇ ਸਾਡਾ ਪੜ੍ਹਾਈ ਦਾ ਸਟੈਂਡਰਡ ਹੈ ਇੱਕ, ਤੁਸੀਂ ਇੱਥੇ ਤੈਅ ਤਾਂ ਕਰ ਦਿੰਦੇ ਹੋ ਅਸੀਂ ਜੀ ਯੂ ਜੀ ਸੀ ਸਕੇਲ ਦੇ 'ਤੇ ਅਸੀਂ ਫਲਾਣਾ ਮੈਡੀਕਲ ਕਾ, ਤੁਸੀਂ ਜਿਹੜੇ ਮੈਡੀਕਲ ਕਾਲਜਾਂ ਵਾਸਤੇ, ਇੰਜੀਨੀਅਰਿੰਗ ਕਾਲਜਾਂ ਵਾਸਤੇ ਤੈਅ ਤਾਂ ਤੁਸੀਂ ਕਰਦੇ ਹੋ ਨੋਰਮ ਵੀ ਆਹ ਕੁਛ ਚਾਹੀਦਾ, ਫਿਰ ਸਰਕਾਰੀ ਕਾਲਜਾਂ ਨੂੰ ਪੈਸੇ ਵੀ ਤਾਂ ਕੇਂਦਰ ਦੇਵੇ। ਇਹ ਤਾਂ ਬੜਾ ਸੌਖਾ ਹੈ। ਤੁਸੀਂ ਕਹੋ ਵੀ ਤੂੰ ਕਾਰ 'ਤੇ ਆਇਆ ਕਰ, ਨਹੀਂ ਆਇਆ ਨਾ ਕਰ, ਪਰ ਕਾਰ ਦੇ ਪੈਸੇ ਕੋਲੋਂ ਖਰਚ ਲੈ।
ਜਿੰਨੇ ਨਾਰਮ ਨੇ ਨਾ ਵੀ ਕਿੰਨੇ ਚਾਕੂ ਕੈਂਚੇ ਚਾਹੀਦੇ, ਉਹ ਵੀ ਕੇਂਦਰ ਤੈਅ ਕਰਦਾ। ਬੱਚੇ ਕਿਵੇਂ ਦਾਖਲ ਕਰਨਾ, ਉਹ ਵੀ ਕੇਂਦਰ ਤੈਅ ਕਰਦਾ। ਉਹਦੀ ਮੈਰਿਟ ਵੀ ਆ ਜਿਹੜਾ ਹੁਣ ਪੇਪਰ ਲੀਕ ਕਰਿਆ ਐਡਾ ਵੱਡਾ ਐਨ ਟੀ ਏ ਦਾ, ਉਹ ਉਹ ਦਾਖਲ ਐਮ ਬੀ ਬੀ ਐਸ ਇੱਥੇ ਹੀ ਹੋਣੇ ਸੀ ਬੱਚੇ, ਤੇ ਉਹ ਤੇ ਕੇਂਦਰ ਤੈਅ ਕਰਦਾ, ਤੁਹਾਡਾ ਇੱਕ ਦਿੰਦਾ ਨਹੀਂ। ਸੋ ਇਹਨਾਂ ਗੱਲਾਂ ਤੋਂ ਇਹ ਪਤਾ ਲੱਗਦਾ ਕਿ ਪੰਜਾਬ ਵਰਗੇ ਸੂਬਾ, ਜਿਹੜਾ ਕਿ ਸਰਹੱਦੀ ਸੂਬਾ, ਜਿਹੜਾ ਦੇਸ਼ ਦੀ ਕਿਸਮ ਦੀ ਖੜਗ ਭੁਜਾ ਮੈਂ ਕਹਾਂਗਾ, ਜਿਹਨੇ ਦੇਸ਼ ਨੂੰ ਚਾਹੇ ਅੰਨ ਦੇ ਮਾਮਲੇ, ਚਾਹੇ ਆਜ਼ਾਦੀ ਦੇ ਮਾਮਲੇ, ਚਾਹੇ ਅਣਖ ਦੇ ਮਾਮਲੇ, ਸਾਰੇ ਪਾਸੇ ਸਟੈਂਡ ਲਿਆ ਹੋਇਆ ਹਿਸਟੋਰੀਕਲੀ। ਅੱਜ ਨਹੀਂ ਹੈ ਇਕੱਲਾ, ਪੋਰਸ ਵੀ ਤਾਂ ਇੱਥੇ ਸੀ ਨਾ, ਤੇ ਗੀਤਾ ਵੀ ਤਾਂ ਇੱਥੇ ਹੋਈ ਹੈ ਨਾ, ਰਚੀ ਗਈ ਹੈ। ਰਮਾਇਣ ਦਾ ਵੀ ਸਾਰਾ ਰਾਮ ਦਾ ਜਨਮ ਮਾਤਾ ਕੌਸ਼ੱਲਿਆ ਹਸਪਤਾਲ ਪਟਿਆਲੇ ਬਣਿਆ ਹੋਇਆ, ਤੇ ਉਹ ਉੱਥੇ ਕੜਾਮ ਹੈ, ਨਾਲੇ ਉਹ ਕੌਸ਼ਲ ਪ੍ਰਦੇਸ਼ ਸੀ ਉਦੋਂ ਦਾ ਨਾਂ, ਉੱਥੇ ਉਹਦਾ ਜਨਮ ਹੋਇਆ ਸੀ ਰਾਮ ਦਾ। ਸੋ ਇਸ ਕਰਕੇ ਇਹ ਇੱਥੇ ਪਾਣਿਨੀ ਇੱਥੇ ਹੋਇਆ, ਪਤੰਜਲੀ ਐਡਾ ਵੱਡਾ ਉਹ ਜਿਹੜਾ ਹੈ ਯੋਗਾ ਦਾ, ਉਹ ਪਤੰਜਲੀ ਇੱਥੇ ਹੋਇਆ ਹੈ, ਪਾਣਿਨੀ ਗ੍ਰਾਮੈਟੀਸ਼ਨ ਇੱਥੇ ਹੋਇਆ ਹੈ, ਰਿਗਵੇਦ ਇੱਥੇ ਮਤਲਬ ਅਫਗਾਨਿਸਤਾਨ ਤੋਂ ਇਸ ਧਰਤੀ 'ਤੇ ਸਾਰੀ ਤੇ ਲਿਖਿਆ ਗਿਆ।
ਵੱਡਾ ਫਲਸਫਾ ਇਸ ਦਾ।
ਵੱਡਾ ਫਲਸਫਾ ਇਸ ਧਰਤੀ ਦੇ ਉੱਤੇ ਹੈ, ਸਿੱਖ ਫਲਸਫਾ। ਤੇ ਤੁਸੀਂ ਏਡੇ ਵੱਡੇ ਉਸ ਨੂੰ, ਜਿਹਦਾ ਫਲਸਫਾ ਬਹੁਤ ਵੱਡਾ ਹੈ, ਜਿਹਦਾ ਇਤਿਹਾਸ ਬਹੁਤ ਵੱਡਾ ਹੈ, ਜਿਹਦਾ ਅਰਥਚਾਰਾ ਬਹੁਤ ਤਕੜਾ ਰਿਹਾ, ਜਿਹੜਾ ਸਾਰੀ ਦੁਨੀਆ ਦੇ ਵਿੱਚ ਉਹਨਾਂ ਮੁਲਕਾਂ ਦੇ ਨਾਲ, ਉਹਨਾਂ ਸੱਭਿਆਚਾਰਾਂ ਨਾਲ ਮੁਕਾਬਲਾ ਕਰਦੇ, ਬਲਕਿ ਉਹਨਾਂ ਤੋਂ ਉੱਪਰ ਸੀ। ਸੁਮੇਰ ਵਰਗੀ ਸੱਭਿਅਤਾ ਤੋਂ ਵੀ ਜਿਹੜੀ ਸਿੰਧ ਘਾਟੀ ਦੀ ਸੱਭਿਅਤਾ ਸੀ, ਪੰਜਾਬ ਦੀ ਸੀ ਉਹ ਸਾਰੀ। ਹੜੱਪਾ ਮੋਹਿੰਜੋਦੜੋ ਦੀ ਸੱਭਿਅਤਾ ਪੰਜਾਬ ਦੀ ਸੱਭਿਅਤਾ ਸੀ, ਉਹ ਸਭ ਤੋਂ ਉੱਪਰ ਸੀ, ਇਹ ਮੰਨਿਆ ਗਿਆ, ਔਰ ਸਭ ਤੋਂ ਵੱਡੀ ਸੀ। ਤੇ ਉਸ ਨੂੰ ਤੁਸੀਂ ਜੇ ਐਂ ਕਰੋਗੇ ਫਿਰ ਤਾਂ ਨੁਕਸਾਨ ਹੋਏਗਾ ਹੀ ਨਾ। ਆਰਮੀ ਤੁਸੀਂ ਉੱਥੇ ਉਹ ਅਗਨੀਵੀਰ ਭਰਤੀ ਕਰਕੇ ਹਾਲ ਕਰੀ ਜਾਂਦੇ ਮਾੜਾ। ਹੁਣ ਇੱਕ ਨਵਾਂ ਕਰਤਾ ਬਜਟ 'ਚ, ਕਿਉਂਕਿ ਆਪਾਂ ਬਜਟ ਨਾਲ ਜੋੜ ਰਹੇ ਹਾਂ।
ਜੀ ਜੀ
ਬਜਟ ਦੇ ਵਿੱਚ ਕਹਿਤਾ ਕਿ ਅਸੀਂ ਜੀ ਬੱਚਿਆਂ ਨੂੰ ਨਾ ਅਪ੍ਰੈਂਟਿਸਸ਼ਿਪ ਕਰਾਇਆ ਕਰਾਂਗੇ, ਇੱਕ ਕਰੋੜ ਬੱਚੇ ਨੂੰ ਕਰਾਵਾਂਗੇ ਤੇ ਪੰਜ ਸੌ ਵੱਡੇ ਅਦਾਰਿਆਂ 'ਚ ਭੇਜਾਂਗੇ, ਪੰਜ ਹਜ਼ਾਰ ਰੁਪਏ ਦਿਆ ਕਰਨਗੇ ਉਹ।
ਇੱਕ ਕਰੋੜ
ਇਹਨਾਂ ਨਾਲ ਪੰਜ ਹਜ਼ਾਰ 'ਤੇ ਮਜ਼ਦੂਰ ਪ੍ਰੋਵਾਈਡ ਕਰਦਾ ਟ੍ਰੇਨਡ ਉਹਨਾਂ ਨੂੰ। ਤੁਸੀਂ ਇਹ ਕਿਉਂ ਨਹੀਂ ਕਰਦੇ ਕਿ ਜਦੋਂ ਬੱਚੇ ਪੜ੍ਹ ਰਹੇ ਨੇ ਉਹਦੇ ਆਖਰੀ ਸਾਲ ਦੇ ਵਿੱਚ ਕੋਈ ਫੀਸ ਨਹੀਂ ਲਈ ਜਾਏਗੀ, ਉਹ ਬੱਚਾ ਉੱਥੇ ਪੜ੍ਹਾਈ ਕਰੇਗਾ, ਉਹਨੂੰ ਉਹ ਪੰਜ ਹਜ਼ਾਰ ਰੁਪਏ ਸਟਾਈਫਨ ਦੇਣਗੇ, ਦਸ ਹਜ਼ਾਰ। ਫਿਰ ਤਾਂ ਮੰਨ ਦੀ ਗੱਲ, ਉਹਦਾ ਸਾਲ ਵੀ ਬਚ ਗਿਆ, ਉਹਦੇ ਉਹ ਪੈਸੇ ਵੀ, ਉਹਦੀ ਪੜ੍ਹਾਈ ਵੀ ਹੋ ਗਈ, ਉਹਦਾ ਸਰਕਾਰ ਦਾ ਉੱਥੇ ਦਾ ਖਰਚਾ ਬਚ ਗਿਆ, ਜਿਹੜਾ ਜਾਣ ਆਉਣ ਦਾ ਉੱਥੇ ਪੈਣਾ ਖਰਚਾ, ਮਾੜਾ ਮੋਟਾ ਹੋਰ ਖਰਚੇ ਹੋਣੇ, ਉਹ ਉਹਨੂੰ ਮਿਲ ਗਏ ਦਸ ਦਸ ਕੁ ਹਜ਼ਾਰ ਰੁਪਈਆ ਜੇ ਦੇ ਦੇਣ, ਚੱਲ ਜਾਂਦਾ।
ਤੇ ਉਹਦੀ ਪੜ੍ਹਾਈ ਵੀ ਹੋ ਗਈ,
ਤੇ ਹੁਣ ਤੁਸੀਂ ਉਹਨੂੰ ਪੂਰੀ ਪੜ੍ਹਾਈ ਕਰੇ ਹੋਏ ਨੂੰ ਦਿਖਾ ਰਹੇ ਹੋ, ਮਤਲਬ ਤੁਸੀਂ ਪ੍ਰੈਕਟੀਕਲੀ ਇਹ ਕਹਿ ਰਹੇ ਹੋ ਵੀ ਅਸੀਂ ਤੁਹਾਨੂੰ ਬੰਧੂਆ ਤੋਂ ਵੀ ਭੁੱਖੇ ਮਰਨ ਵਾਲੇ ਮਜ਼ਦੂਰ ਪੰਜ ਹਜ਼ਾਰ ਰੁਪਏ 'ਚ ਰੋਟੀ ਖਾ ਕੇ ਦਿਖਾਵੇ ਕੋਈ, ਗੱਲਾਂ ਕੀ ਮਾਰਦੇ ਨੇ
ਰੋਟੀ ਵੀ ਨਹੀਂ ਖਾਣ ਜੋਗਾ ਹੈਗਾ।
ਨਾ, ਰੋਟੀ ਖਾ ਹੀ ਨਹੀਂ ਸਕਦਾ। ਤੁਸੀਂ ਐਂ ਕਰੋ, ਕਿਸੇ ਸਸਤੇ ਤੋਂ ਸਸਤੇ ਢਾਬੇ ਤੇ ਜਾ ਰਹੋ, ਤੁਹਾਨੂੰ ਪੰਜਾਹ ਰੁਪਏ ਤੋਂ ਘੱਟ ਜੇ ਲੱਗੇ, ਉਹ ਵੀ ਸਧਾਰਨ ਰੋਟੀ ਦਾਲ ਲੈ ਕੇ, ਤਾਂ ਮੈਨੂੰ ਦੱਸ ਦਿਓ। ਫਿਰ ਤਿੰਨ ਵਕਤ ਸਵੇਰੇ, ਦੁਪਹਿਰੇ, ਸ਼ਾਮੀ ਰੋਟੀ ਰੋਟੀ ਜੀ, ਉਹਦੇ ਤਾਂ ਪੈਸੇ ਨਿਕਲ ਗਏ, ਜਾਣਾ ਆਉਣ ਦਾ ਖਰਚਾ ਕਿੱਥੋਂ ਕਰੂ?
ਡਾਕਟਰ ਸਾਹਿਬ, ਤੇ ਸਿਹਤ ਨੂੰ ਲੈ ਕੇ ਵੀ ਦਾਅਵਾ ਕੀਤਾ ਜਾਂਦਾ ਕਿ ਬਹੁਤ ਵੱਡਾ ਸਟਰਕਚਰ ਅਸੀਂ ਖੜਾ ਕਰ ਰਹੇ ਹਾਂ, ਸਿਹਤ ਦਾ ਹਾਲ ਕੀ ਰਹੇਗਾ?
ਦੇਖੋ, ਸਿਹਤ ਦਾ ਹਾਲ, ਸਟਰਕਚਰ ਖੜਾ ਕਰਨਾ ਹੋਰ ਚੀਜ਼ ਹੈ।
ਸਟਰਕਚਰ ਜਿੰਨਾ ਮਰਜ਼ੀ ਖੜਾ ਕਰ ਦਿਓ, ਸਵਾਲ ਹੈ ਕਿ ਹਾਂ ਕਿ ਉਹ ਨਹੀਂ, ਉਹ ਚੱਲਦਾ, ਡਾਕਟਰ ਲਾ ਵੀ ਦਿਓ, ਕੰਮ ਚੱਲਣਾ ਜ਼ਰੂਰੀ ਹੈ।
ਬਿਲਡਿੰਗਾਂ ਤਾਂ ਕਈ ਥਾਵਾਂ ਤੇ ਹੈਗੀਆਂ ਨੇ, ਡਾਕਟਰ ਨਹੀਂ ਹੈਗੇ।
ਹੁਣ ਆ ਬਜਟ ਦੀ ਵੀ ਤੁਸੀਂ ਗੱਲ ਕਰਦੇ ਹੋ, ਮੈਂ ਤੁਹਾਨੂੰ ਬਜਟ ਦੀ ਗੱਲ ਸੁਣਾ ਦਿੰਦਾ। ਜੇ ਲੋਕਾਂ ਨੂੰ ਕਈਆਂ ਨੂੰ ਨਾ ਬਹੁਤ ਇਤਰਾਜ਼ ਹੁੰਦੇ ਨੇ, ਅਸੀਂ ਆਮ ਤੌਰ ਤੇ ਜਿਹੜੇ ਸਿਆਣੇ ਬੰਦੇ ਵੀ ਨੇ, ਉਹਨਾਂ ਨੇ ਵੀ ਦਿਮਾਗ ਆਪਦਾ ਉਸੇ ਪਾਸੇ ਬੰਦ ਰੱਖਿਆ ਹੋਇਆ ਹੈ। ਕਿਸੇ ਨੂੰ ਪੁੱਛੋ, ਲੋ ਜੀ ਪੈਸਾ ਹੀ ਘੱਟ ਖਰਚਦੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਆਪ ਤਾਂ ਹਮੇਸ਼ਾ ਜਿੱਥੇ ਰਹੇ ਨੇ ਪੈਸਾ ਵੇਸਟ ਕਰਿਆ, ਉਹਨਾਂ ਤੋਂ ਪੈਸਾ ਹਮੇਸ਼ਾ ਹੀ ਘੱਟ ਲੱਗਿਆ। ਮੈਂ ਜਿੰਨੇ ਮੇਰੇ ਮੁਕਾਬਲੇ ਦੇ ਰਹੇ ਨੇ ਅਫਸਰ ਆ, ਯੂਨੀਵਰਸਿਟੀਆਂ ਤੋਂ ਉੱਦਾਂ ਦੇ ਪ੍ਰਬੰਧ ਕਰਨੇ ਵੀ ਨਹੀਂ ਪੈਂਦੇ। ਮੈਂ ਉੱਥੇ ਜਿੰਨੀ ਤਾਂ ਮੈਨੂੰ ਹਸਪਤਾਲ 'ਚ ਕਦੇ ਦਵਾਈ ਸਰਕਾਰ ਵੱਲੋਂ ਕੋਟਾ ਹੁੰਦਾ ਸੀ, ਮੈਂ ਉਦੋਂ ਅੱਧੀ ਲੈਂਦਾ ਸੀ ਵੀ ਮੈਨੂੰ ਇੰਨੀ ਦੀ ਲੋੜ ਹੀ ਨਹੀਂ ਹੈ। ਮੈਂ ਬਜਟ 'ਚ ਕਦੇ ਕਦੇ ਬਜਟ ਦੀ ਸਾਨੂੰ ਲੋੜ ਹੀ ਨਹੀਂ ਪਈ ਵੀ ਇੰਨਾ ਬਜਟ ਚਾਹੀਦਾ। ਜਿੰਨੇ ਬਜਟ ਹੁੰਦਾ ਸੀ ਉਹਦੇ 'ਚੋਂ ਅਸੀਂ ਉਦੋਂ ਜ਼ਿਆਦਾ ਕੰਮ ਕਰ ਦਿੰਦੇ ਸੀ। ਫਿਰ ਬਾਬਾ ਫਰੀਦ ਯੂਨੀਵਰਸਿਟੀ ਮੈਂ ਰਜਿਸਟਰਾਰ ਸੀ, ਸਾਨੂੰ ਇੱਕ ਵੀ ਪੈਸਾ ਬਜਟ ਨਹੀਂ ਮਿਲਦਾ ਸੀ। ਜਿੱਦਾਂ ਮੈਂ ਗਿਆ ਸੀ ਉਹਦੇ ਤਿੰਨ ਕਮਰਿਆਂ ਦੇ ਉਸ 'ਚ ਯੂਨੀਵਰਸਿਟੀ ਚੱਲਦੀ ਸੀ, ਜਾ ਕੇ ਹੁਣ ਬਿਲਡਿੰਗ ਬਣੀ ਦੇਖ ਲਓ। ਕੈਂਸਰ ਦਾ ਉੱਥੇ ਚਾਰ ਕਰੋੜ ਰੁਪਏ ਦਾ ਯੂਨਿਟ ਲਵਾਇਆ, ਜਾ ਕੇ ਦੇਖ ਲਓ ਉੱਥੇ ਕੈਂਸਰ ਦਾ ਜਿਹੜੇ ਟ੍ਰੇਨ ਜਾਂਦੀ ਸੀ। ਸਾਰਾ ਉੱਥੇ ਗਿਆਰਾਂ ਸੌ ਮਰੀਜ਼ ਆਉਣ ਲੱਗ ਗਿਆ ਸੀ ਦੋ ਸੌ ਤੋਂ ਹਸਪਤਾਲ 'ਚ। ਤੇ ਆਹ ਪੰਜਾਬੀ ਯੂਨੀਵਰਸਿਟੀ ਨੂੰ ਸਾਰੇ ਕਾਲਜਾਂ ਦੇ ਪੈਸੇ ਖੋਹ ਕੇ ਦਿੱਤੇ, ਤਾਂ ਵੀ ਨਹੀਂ ਚੱਲ ਰਹੀ। ਸਵਾਲ ਕਦੇ ਪੈਸਿਆਂ ਨਾਲ ਨਹੀਂ ਚੱਲਦਾ ਹੁੰਦਾ, ਪੈਸੇ ਚਾਹੀਦੇ ਨੇ, ਪੈਸੇ ਪੈਸੇ ਚਾਹੀਦੇ ਨੇ, ਨਹੀਂ ਪੈਸੇ ਚਾਹੀਦੇ ਨੇ, ਉਹਨਾਂ ਪੈਸਿਆਂ ਨੂੰ ਵਰਤੋਂ ਕਰਨ ਵਾਲੇ ਬੰਦੇ ਕੌਣ ਨੇ?
ਕੰਮ ਚਲਾਉਣ ਵਾਲੇ ਬੰਦੇ ਵੀ ਚਾਹੀਦੇ।
ਜੇ ਵਰਤੋਂ ਕਰਨ ਨਾਲ ਤੁਸੀਂ ਠੱਗ ਚੋਰ ਬਿਠਾਤੇ, ਮੈਨੂੰ ਕਹਿਣ 'ਚ ਹੁਣ ਕੋਈ ਇਤਰਾਜ਼ ਨਹੀਂ, ਕੋਈ ਕੋਈ ਅਨਪਾਰਲੀਮੈਂਟਰੀ ਕਹੇ ਨਾ ਅਨਪਾਰਲੀ, ਜੇ ਤੁਸੀਂ ਠੱਗ ਚੋਰ ਬਿਠਾਤੇ, ਨਲਾਇਕ ਬਿਠਾਤੇ, ਉਹਨਾਂ ਨੂੰ ਤਾਂ ਖਾਈ ਜਾਣਾ ਜਿਹਨੂੰ ਮਰਜ਼ੀ। ਕਹਿੰਦੇ ਚੋਰਾਂ ਦੇ ਕੱਪੜੇ ਤੇ ਡਾਂਗਾਂ ਦੇ ਗਜ।
ਕਰਪਸ਼ਨ ਹੈਗੀ ਵੀ ਹੈ ਜੀ, ਕਰਪਸ਼ਨ ਸਰਕਾਰਾਂ ਵੀ ਦਾਅਵਾ ਕਰਦੀਆਂ ਕਿ ਅਸੀਂ ਖਤਮ ਕਰ ਦਾਂਗੇ ਕਰਪਸ਼ਨ ਨੂੰ, ਕਰਪਸ਼ਨ ਤਾਂ ਖਤਮ ਹੋ ਨਹੀਂ।
ਨਹੀਂ ਨਹੀਂ ਕਰਪਸ਼ਨ ਕੀ, ਹੁਣ ਤਾਂ ਜਿਹੜੇ ਬੰਦੇ ਠੱਗੀਆਂ ਚੋਰੀਆਂ, ਕਰਪਸ਼ਨ ਸਭ ਕੁਝ ਹੋਰ ਚੀਜ਼ ਹੈ, ਕਰਪਸ਼ਨ ਨਹੀਂ ਹੈ ਇਹ, ਇਹ ਠੱਗੀ ਹੈ। ਦੇਖੋ ਇੱਕ ਹੁੰਦਾ ਡਾਕਾ, ਬਲਕਿ ਮੈਂ ਕਹਾਂਗਾ ਡਾਕੇ ਨੇ, ਇੱਕ ਹੁੰਦੇ ਠੱਗੀ, ਇੱਕ ਹੁੰਦੀ ਜੇਬ ਕਤਰੀ, ਇੱਕ ਹੁੰਦੇ ਕਰਪਸ਼ਨ। ਇਹ ਤਾਂ ਇਹ ਤਾਂ ਡਾਕੇ ਨੇ, ਹੁਣ ਸਿੱਧਾ ਹੀ ਵੀ ਚੱਕ ਲਓ ਪੈਸੇ। ਆ ਐਨ ਟੀ ਏ ਨੇ ਡਾਕਾ ਮਾਰਿਆ, ਯੂ ਪੀ ਐਸ ਸੀ ਨੇ ਡਾਕਾ ਮਾਰਿਆ, ਇਹ ਇਹ ਕੋਈ ਕਰਪਸ਼ਨ ਨਹੀਂ ਹੈ ਇਕੱਲੀ। ਸੋ ਇਸ ਕਰਕੇ ਜਿਹੜੀ ਸਰਕਾਰ ਐਡੇ ਵੱਡੇ ਡਾਕੇ ਮਰਵਾ ਰਹੀ ਹੈ, ਲੋਕਾਂ ਦੀ ਜਮਹੂਰੀ ਹੱਕਾਂ ਤੇ ਡਾਕੇ ਮਰਵਾ ਰਹੀ ਹੈ, ਲੋਕਾਂ ਦੇ ਆਰਥਿਕ ਹੱਕਾਂ ਤੇ ਡਾਕੇ ਮਰਵਾ ਰਹੀ ਹੈ, ਲੋਕਾਂ ਦੇ ਸਮਾਜਿਕ ਹੱਕਾਂ ਤੇ ਡਾਕੇ ਮਰਵਾ ਰਹੀ ਹੈ। ਅੱਜ ਜਿਹੜੇ ਹੁਣ ਇੱਥੇ ਆਰਡਰ ਕਰਤਾ ਸੀ ਵੀ ਆਪਦੇ ਨਾਮ ਲਿਖੋ, ਉਹਦਾ ਮਤਲਬ ਇਹ ਸੀ ਵੀ ਕਬਾੜੀਆ ਕਿ ਉਹਨਾਂ ਨੂੰ ਕੁੱਟਦੇ ਨੇ ਜਿਹਦੇ ਦੂਜੀ ਉਸ ਦਾ। ਸੋ ਜਦ ਤੁਸੀਂ ਲੋਕਾਂ ਦੇ ਮਨੁੱਖੀ ਅਧਿਕਾਰਾਂ ਤੇ, ਬੋਲਣ ਦੇ ਅਧਿਕਾਰਾਂ ਤੇ, ਲੋਕਾਂ ਦੇ ਰੋਟੀ ਰੋਜੀ ਦੇ ਅਧਿਕਾਰ ਦੇ ਉੱਤੇ ਡਾਕਾ, ਇਹ ਡਾਕੇ ਨੇ, ਹੋਰ ਡਾਕਾ ਕੀ ਹੁੰਦਾ? ਡਾਕਾ ਇਹ ਨਹੀਂ ਹੁੰਦਾ ਕੋਈ ਕਿਸੇ ਦਾ ਗਲ ਵੱਢਣਾ ਇਕੱਲਾ। ਸੋ ਡਾਕੇ ਮਾਰੇ ਜਾ ਰਹੇ ਨੇ। ਸਰਕਾਰ ਨੂੰ ਇਸ 'ਚ ਰਿਫਲੈਕਟ ਕਰਨਾ ਚਾਹੀਦਾ ਸੀ ਕਿ ਅਸੀਂ ਰੂਰਲ ਏਰੀਆ ਦੀ ਡਿਵੈਲਪਮੈਂਟ ਵਾਸਤੇ ਕਿੰਨਾ ਬਜਟ ਰੱਖ ਰਹੇ ਹਾਂ, ਕਿਵੇਂ ਉਹਨੂੰ ਡਿਵੈਲਪ ਕਰਾਂਗੇ। ਅਸੀਂ ਜਿਹੜਾ ਹੈਗੇ ਡਾਊਨ ਟਰੋਡਨ ਕਿਸਾਨ ਹੈ, ਮਜ਼ਦੂਰ ਹੈ, ਉਹਦੇ ਵਾਸਤੇ ਕੀ ਕਰ ਰਹੇ ਹਾਂ, ਅਸੀਂ ਜਿਹੜੇ ਜੌਬ ਦੇਣੇ ਨੇ ਉਹ 'ਚ ਕਿਵੇਂ ਇਨਸ਼ੋਰ ਕਰ ਰਹੇ ਹਾਂ ਵੀ ਘੱਟੋ ਘੱਟ ਇੰਨੀ ਵੇਜ ਜ਼ਰੂਰ ਮਿਲੂਗੀ।
ਮਿਨੀਮਮ ਪੈਸੇ ਅਸੀਂ ਇਨਸ਼ੋਰ ਕਰਾਂਗੇ, ਅਸੀਂ ਬਜਟ 'ਚੋਂ ਦੇਵਾਂਗੇ। ਉਹ ਕਿੱਥੇ ਕਰਿਆ? ਅਸੀਂ ਜਿਹੜੀਆਂ ਸਟੇਟਾਂ ਕਮਜ਼ੋਰ ਨੇ, ਹਰ ਸਟੇਟ ਦੇ ਵਿੱਚ ਕੋਈ ਨਾ ਕੋਈ ਦਿੱਕਤ ਹੈ। ਅਸੀਂ ਇਹ ਨਹੀਂ ਹੈ ਵੀ ਜਿਹੜੇ ਸਾਡੇ ਐਨ ਡੀ ਏ ਦੇ ਭਾਈਵਾਲ ਨੇ ਦੋ, ਜੇ ਉਹ ਨਾ ਰਹੇ ਫਿਰ ਸਾਨੂੰ ਕਿਤੇ ਉਹ ਨਾ ਹੋਏ, ਉਹਨਾਂ ਨੂੰ ਪੈਸੇ ਬਿਹਾਰ ਨੂੰ ਤੇ ਅਸੀਂ ਆਂਧਰਾ ਨੂੰ ਦੇ ਦੇਣੇ ਨੇ। ਸਾਰੇ ਮੁਲਕ ਨੂੰ ਚਾਹੀਦੇ ਨੇ। ਹਰ ਇੱਕ ਸਟੇਟ ਦਾ ਆਪਦਾ। ਤਾਮਿਲਨਾਡੂ 'ਚ ਇੰਨੇ ਹੜ੍ਹ ਹੁੜ੍ਹ ਆਉਂਦੇ ਨੇ, ਇੰਨੇ ਤੂਫਾਨ ਆਉਂਦੇ ਨੇ, ਕੇਰਲਾ 'ਚ ਬੜਾ ਬੁਰਾ ਹਾਲ ਹੁੰਦਾ। ਆਪਾਂ ਦੇਖਦੇ ਹਾਂ ਇੱਧਰ ਉੱਤਰਾਖੰਡ 'ਚ ਬਥੇਰਾ ਹਾਲ ਮਾੜਾ ਹੁੰਦਾ, ਹਾਲਾਂਕਿ ਉੱਥੇ ਤਾਂ ਬੀਜੇਪੀ ਦੀ ਸਰਕਾਰ ਹੈ। ਕਿਤੇ ਵੀ ਹੋਵੇ, ਸਵਾਲ ਇਹ ਹਰ ਸੂਬੇ ਦੀਆਂ ਆਪਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਤੁਸੀਂ ਵਿੱਤ ਕਮਿਸ਼ਨ ਦੇ ਰਾਹੀਂ ਫੈਸਲਾ ਕਰੋ ਵੀ ਤੁਹਾਨੂੰ ਇੰਨੀ ਡੈਵੋਲੂਸ਼ਨ ਕਰਾਂਗੇ। ਪੈਸਾ ਤੁਸੀਂ ਸਾਰਾ ਇਕੱਠਾ ਕਰੀ ਜਾਂਦੇ ਹੋ, ਮੁੜ ਕੇ ਤੁਸੀਂ ਮੁੱਕਰ ਜਾਂਦੇ ਹੋ।
ਇਹ ਵੀ ਪਰ ਡਾਕਟਰ ਸਾਹਿਬ, ਬਿਹਾਰ ਤੇ ਆਂਧਰਾ ਵਾਲਾ ਵੱਡਾ ਪੈਕੇਜ ਨਿਕਲ ਕੇ ਸਾਹਮਣੇ, ਬੜਾ ਵੱਡਾ।
ਨਹੀਂ, ਬਹੁਤ ਵੱਡਾ ਪੈਕੇਜ ਨਹੀਂ, ਉਹ ਵੀ ਦਿਖਾਵਾ ਹੀ ਹੈ, ਪਰ ਦਿੱਤਾ ਉਹਨਾਂ ਨੂੰ ਹੀ ਹੈ ਕੱਲਿਆਂ ਨੂੰ। ਫਰਕ ਇਹ ਹੈ।
ਐਨਡੀਏ ਦੇ ਉਧਰੋਂ ਹਿੱਸਾ ਵੀ ਨਹੀਂ।
ਹਾਂ, ਉਹ ਤਾਂ ਉਹ ਹਿੱਸੇ ਕਰਕੇ ਦਿੱਤੇ ਨੇ, ਹੋਰ ਕੀ ਹੈ।
ਤੇ
ਉਹ ਨਹੀਂ ਨਹੀਂ ਉਹ ਹਿੱਸੇ ਕਰਕੇ ਨਹੀਂ ਉਸ ਤਰ੍ਹਾਂ ਦਿੱਤੇ, ਉਹਨਾਂ ਤੇ ਨਿਰਭਰ ਨੇ। ਜੇ ਨਿਰਭਰ ਨਾ ਹੁੰਦੇ ਫਿਰ ਨਹੀਂ ਦਿੰਦੇ ਸੀ। ਇਹ ਤਾਂ ਸਿੱਧਾ ਹੀ ਹੈ, ਕੈਰਟ ਐਂਡ ਸਟਿਕ ਪਾਲਿਸੀ ਕਹਿੰਦੇ ਨੇ। ਤੇ
ਤੇ ਫਿਰ ਇਹਦੇ ਚ ਕਿਸਾਨ ਮਜ਼ਦੂਰ ਕਿੱਧਰ ਜਾਏਗਾ ਜੀ?
ਕੁਛ ਨਹੀਂ ਮਿਲੇਗਾ। ਹੁਣ ਕਹਿ ਦਿੱਤਾ, ਉਦੋਂ ਵੀ ਇਹੀ ਕਿਹਾ, ਹੁਣ ਵੀ ਇਹੀ ਕਿਹਾ ਕਿ ਜੀ ਅਸੀਂ ਤਾਂ ਐਮਐਸਪੀ ਦੇ ਉੱਤੇ ਐਮਐਸਪੀ ਕਰਤੀ, ਐਮਐਸਪੀ ਇੰਨੇ ਪਰਸੈਂਟ ਵਧਾਤੀ, ਐਂ ਕਰਤਾ ਪੰਜਾਹ ਪਰਸੈਂਟ। ਉਹਨਾਂ ਨੂੰ ਪੁੱਛੋ ਐਮਐਸਪੀ ਤੇ ਖਰੀਦ ਕਰਦੇ ਹੋ? ਸਵਾਲ ਤਾਂ ਕਿਸਾਨ ਦਾ ਐਮਐਸਪੀ ਤੇ ਖਰੀਦ ਕਰਨ ਦਾ। ਤੁਸੀਂ ਐਮਐਸਪੀ ਵਧਾਤੀ, ਉਹ ਐਮਐਸਪੀ ਤੁਸੀਂ ਵਧਾਈ ਹੈ, ਉਹ ਤਾਂ ਹਰ ਸਾਲ ਐਮਐਸਪੀ ਐਮਐਸਪੀ ਤਾਂ ਪਿਛਲੇ ਤੀਹ ਸਾਲ ਤੋਂ ਅਨਾਉਂਸ ਹੁੰਦੀ ਹੈ, ਹਰ ਵਾਰੀ ਨੋਟੀਫਾਈ ਹੁੰਦੀ ਹੈ ਹਰ ਵਾਰੀ।
ਨਾ ਪਿਛਲੇ ਸੀਜ਼ਨ 'ਚ ਨਰਮੇ ਦੀ ਪੈਂਹਠ ਸੌ ਸੱਤ ਹਜ਼ਾਰ ਇੱਦਾਂ ਡਿਸਾਈਡ ਕੀਤੀ ਗਈ ਔਰ ਨਰਮਾ ਵਿਕਦਾ ਰਿਹਾ ਤੇ ਤਿੰਨ ਤਿੰਨ ਹਜ਼ਾਰ।
ਪੰਤਾਲੀ ਸੌ ਦੇ ਪੰਤਾਲੀ ਸੌ ਤੇ ਵਿਕਿਆ ਹੈ। ਮੱਕੀ ਦੀ ਉੱਨੀ ਅਠਾਰਾਂ ਸੌ ਕਰੀ ਸੀ, ਸਤਾਰਾਂ ਸੌ, ਬਾਰਾਂ ਸੌ ਤੇ ਵਿਕਦੀ ਰਹੀ ਹੈ। ਬਾਜਰਾ, ਗੁਆਰ, ਇਹ ਜਵਾਰ, ਕਿਹੜੀ ਚੀਜ਼ ਆ? ਕੱਲੀ ਕਣਕ ਤੇ ਝੋਨਾ ਇੱਥੇ ਮਾੜਾ ਮੋਟਾ ਵਿਕ ਜਾਂਦਾ। ਇੱਥੇ ਵੀ ਨਾ ਕਪਾਹ ਉਸ ਰੇਟ ਤੇ ਵਿਕੀ ਆ, ਨਾ ਸਰੋਂ ਉਸ ਰੇਟ ਤੇ ਵਿਕੀ, ਕੋਈ ਚੀਜ਼ ਨਹੀਂ ਵਿਕੀ ਇੱਥੇ। ਕੌਣ ਕਹਿੰਦਾ ਵਿਕਦੀ ਹੈ?
ਹੁਣ ਮੂੰਗੀ ਨਾਲ ਵੀ ਇਦਾਂ ਹੀ ਹੋਇਆ ਬਸ।
ਮੂੰਗੀ ਨਾਲ ਵੀ ਇਦਾਂ ਹੀ ਹੋਇਆ। ਸੋ ਇਸ ਕਰਕੇ ਹਾਂ,
ਪਰ ਇਹ ਫਿਰ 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 ਕੀ ਕੀ ਲੱਗਦਾ ਕਿ ਇਸ ਸੈਟਅਪ ਤੋਂ ਕੀ ਉਮੀਦ ਕਰਨ ਦੀ ਲੋੜ ਹੈ, ਇਸ ਸਿਸਟਮ ਤੋਂ ਕਿ ਕਦੋਂ ਸੁਧਾਰ ਹੋਣਗੇ ਜਾਂ ਕਦੋਂ ਬਜਟ ਵੱਧ ਸਕਦਾ, ਜਾਂ ਫਿਰ ਕੋਈ ਵੀ ਸਰਕਾਰ ਆਏਗੀ ਉਹ ਗੱਲਾਂ ਬਹੁਤ ਵੱਡੀਆਂ ਕਰੇਗੀ, ਲੋਕ ਆ ਚਾਹੇ ਉਹਨਾਂ ਦੇ ਬਹਿਕਾਵੇ ਦੇ ਵਿੱਚ ਹੀ ਆਉਣ ਵਾਲੀ ਗੱਲ ਹੈ ਕਿ ਤੀਜੀ ਵਾਰ ਤਾਂ ਸਰਕਾਰ ਜਾਂ ਜੋ ਵੀ ਹੈ, ਮਤਲਬ ਲੋਕ ਉਸ ਅਪਰੋਚ ਤੋਂ ਅਟਰੈਕਟ ਵੀ ਹੁੰਦੇ ਨੇ। ਪ੍ਰਧਾਨ ਮੰਤਰੀ ਮੋਦੀ ਦੀ ਜਿਹੜੀ ਉਹ ਇਮੇਜ ਉਹਨਾਂ ਨੇ ਬਣਾਈ ਸੀ ਕਿ ਅਸੀਂ ਇੰਡੀਆ ਦੇ ਵਿੱਚ ਬਣਾਵਾਂਗੇ, ਚਾਈਨਾ ਦਾ ਬਾਈਕਾਟ ਕਰ ਦਿਓ, ਅਸੀਂ ਕਰ ਦਾਂਗੇ, ਸਿਰਾ ਲਾ ਦਾਂਗੇ ਕੰਮ, ਫਿਰ ਉਹ ਤਾਂ ਗੱਲਾਂ ਹੀ ਰਹਿ ਗਈਆਂ।
ਨਹੀਂ ਉਹ ਤਾਂ ਤੁਸੀਂ ਦੇਖਿਆ ਨਹੀਂ, ਮੈਂ ਰਿਪੋਰਟ ਅਸੀਂ ਦੇਖ ਪੜ੍ਹ ਰਿਹਾ ਸੀ, ਮੈਂ ਇਹ ਤਿਆਰ ਕਰਿਆ, ਉਹ ਮੋਦੀ ਤਾਂ ਹਾਰ ਰਹੇ ਸੀ ਐਤਕੀ, ਉਹ ਲੋਕ ਆਏ ਨਹੀਂ ਉਹਨਾਂ ਦੇ ਪਿੱਛੇ ਲੱਗੇ। ਜੇ ਜੇ ਇਲੈਕਸ਼ਨ ਕਮਿਸ਼ਨ ਨੇ ਜੋ ਕੁਝ ਕਰਿਆ ਉਹ ਨਾ ਹੋਇਆ ਹੁੰਦਾ ਤਾਂ ਇਹ ਡੇਢ ਸੌ ਤੋਂ ਨਹੀਂ ਟੱਪਦੇ ਸੀ। ਸੀਟਾਂ ਦੀ ਗਿਣਤੀ ਕੱਢਤੀ ਲੋਕਾਂ ਨੇ। ਆ ਕੱਲ੍ਹ ਮੈਂ ਇੱਕ ਰਿਪੋਰਟ ਉਹਦੇ 'ਚ ਉਨਾਸੀ ਸੀਟਾਂ ਤਾਂ ਇਹ ਊਂ ਹੀ ਹਾਰਦੇ ਨੇ ਜਿੰਨੀਆਂ ਵੋਟਾਂ ਹੀ ਵਧਾ ਕੇ। ਸੋ ਉਹੋ ਜਿਹਾ ਗੱਲ ਛੱਡੋ ਸੀ ਵੀ ਲੋਕਾਂ ਨੇ ਨਹੀਂ, ਸਵਾਲ ਕੀ ਹੈ, ਇਹਨਾਂ ਨੂੰ ਡਰ ਕੋਈ ਨਹੀਂ।
ਡਰ ਕੀ ਨਹੀਂ ਵੀ ਜੋ ਮਰਜ਼ੀ ਆਪਾਂ ਕਰ ਲਾਂਗੇ। ਇੰਸਟੀਟਿਊਸ਼ਨ ਸਾਡੀ ਸੰਸਥਾਗਤ ਫਰੇਮਵਰਕ ਤੋੜਤਾ। ਜੇ ਸੰਸਥਾਗਤ ਹੀ ਤੋੜਤਾ ਤੁਸੀਂ, ਫਿਰ ਜੋ ਮਰਜ਼ੀ ਕਰੀ ਜਾਓਗੇ, ਜਿਹਨੂੰ ਮਰਜ਼ੀ। ਅੱਜ ਭਾਸ਼ਣ ਕਰਦੇ ਸੀ ਮੋਦੀ ਸਾਹਿਬ, ਦੇਖੋ ਹਮ ਕਰਪਟ ਕੋ ਫੜਤੇ ਹੈ, ਯਹਾਂ ਬੋਲਤੇ ਹੈ। ਉਹਨਾਂ ਨੂੰ ਪੁੱਛੋ ਵੀ ਜਿਹੜੇ ਤੁਹਾਡੇ ਕੋਲ ਸੱਤਰ ਹਜ਼ਾਰ ਕਰੋੜ ਰੁਪਏ ਖਾ ਕੇ ਆ ਗਏ, ਉਹਨਾਂ ਤੋਂ ਤੁਸੀਂ ਧੋ ਕੇ ਦੁੱਧ ਉੱਤੇ ਕਹਿ ਕਰਾਰ ਦਿੱਤਾ, ਦੂਜੇ ਨੂੰ ਤੁਸੀਂ ਫੜ ਫੜ ਕੇ ਅੰਦਰ ਕੇ ਜਾ। ਤੁਸੀਂ ਆਪਦੇ ਐਨਟੀਏ ਦੇ ਚੇਅਰਮੈਨ ਨੂੰ, ਜਿਹੜਾ ਪਹਿਲਾਂ ਛੱਤੀਸਗੜ੍ਹ 'ਚ, ਉੱਥੇ ਮੱਧ ਪ੍ਰਦੇਸ਼ ਦੇ ਵਿੱਚ ਜਿਹੜਾ ਯੂਪੀਐਸਸੀ ਦਾ, ਉੱਥੇ ਚਾਲੀ ਗਵਾਹ ਦੇ ਗਵਾਹ ਮਾਰੇ ਗਏ ਤੇ ਉੱਥੇ ਹੇਰਾਫੇਰੀ ਹੋਈ, ਹੁਣ ਹੋਈ ਐਨਟੀਏ ਦੀ, ਉਹਨੂੰ ਕਿਉਂ ਨਹੀਂ ਕੁਛ ਕਹਿੰਦੇ? ਉਹ ਕਰਪਸ਼ਨ ਨਹੀਂ ਹੈ? ਉਹ ਤਾਂ ਮਤਲਬ ਸੈਂਕੜੇ ਕਰੋੜਾਂ ਦੀ ਕਰਪਸ਼ਨ ਹੈ, ਕੋਈ ਐ ਨਹੀਂ ਅਰਬਾਂ ਦੀ ਬਲਕਿ। ਸੋ ਜਦ ਤੁਸੀਂ ਤੁਹਾਡਾ ਯੂਪੀਐਸਸੀ ਦਾ ਉਹ ਚੇਅਰਮੈਨ ਹਟਾ ਤੁਸੀਂ, ਉਹ ਕਰਪਸ਼ਨ ਤੁਸੀਂ ਕੀ ਕਰਿਆ? ਇਦੋਂ ਵੱਡੀ ਕਰਪਸ਼ਨ ਹੋਣੀ ਨਹੀਂ ਕਿਤੇ। ਸਭ ਤੋਂ ਵੱਡੀ ਸੌਦੇਬਾਜ਼ੀ ਉਹ ਹੈ, ਕਿਉਂਕਿ ਇੰਨਾ ਥੱਬਾ ਨੋਟਾਂ ਦਾ ਮਿਲਣਾ ਹੈ, ਦਾਖਲੇ ਮਿਲਣੇ ਨੇ। ਸੋ ਇਹ ਜਿਹੜੀ ਹੈ ਇਹ ਬਹਾਨਾਬਾਜ਼ੀ ਲਾਉਂਦੇ। ਹੁਣ ਹੈਲਥ ਦੀ ਤੁਸੀਂ ਗੱਲ ਕਰੀ ਸੀ, ਸਰਕਾਰ ਕਹਿੰਦੀ ਵੀ ਅਸੀਂ ਤਾਂ ਬਹੁਤ ਹੈਲਥ ਦਾ ਕਰਦੇ ਹਾਂ। ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਪੜ੍ਹੇ ਲਿਖੇ ਹੋ, ਐਮ ਡੀ ਐਮ ਐਸ ਦਾਖਲੇ ਵਾਸਤੇ ਪਿਛਲੇ ਸਾਲ ਸਰਕਾਰ ਨੇ, ਇਸ ਸਰਕਾਰ ਨੇ, ਕੇਂਦਰ ਨੇ ਇਹ ਐਲਾਨ ਕਰਿਆ, ਨੋਟੀਫਾਈ ਕਰਿਆ ਕਿ ਜਿਹੜੇ ਬੱਚੇ ਦਾ ਜ਼ੀਰੋ ਨੰਬਰ ਵੀ ਨਹੀਂ ਆਇਆ, ਮਾਈਨਸ 'ਚ ਨੰਬਰ ਨੇ, ਉਹਨੂੰ ਵੀ ਐਮ ਡੀ ਐਮ ਐਸ 'ਚ ਦਾਖਲਾ ਦੇ ਦਿਓ। ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਇੰਨੇ ਪੜ੍ਹੇ ਲਿਖੇ ਹੋ, ਵੀ ਜਿਹਨੂੰ ਜ਼ੀਰੋ ਵੀ ਨਹੀਂ ਲੈਂਦਾ, ਜ਼ੀਰੋ ਤੋਂ ਵੀ ਘੱਟ ਲੈਂਦਾ, ਉਹ ਐਮ ਡੀ ਐਮ ਐਸ ਕਰਕੇ ਲੋਕਾਂ ਦੇ ਗਲੇ ਨਹੀਂ ਵੱਢੂਗਾ? ਉਹ ਕੀ ਇਲਾਜ ਕਰੇਗਾ?
ਹਾਂ, ਉਹਦੀ ਮੈਰਿਟ ਕੀ ਹੈ?
ਇਹ ਕਹਿੰਦੇ ਸੀ, ਇਹ ਕਹਿੰਦੇ ਸੀ ਤੁਸੀਂ ਲਾਈ ਜਾਓ ਪੈਸੇ, ਪੈਸੇ ਤਾਂ ਫਿਰ ਉਹੋ ਜਿਹੇ ਚੋਰਾਂ ਕੋਲ ਜਾਣਗੇ। ਉਹਨੂੰ ਆਉਂਦਾ ਹੀ ਕੁਛ ਨਹੀਂ। ਮੈਨੂੰ ਡਰਾਈਵਿੰਗ ਨਹੀਂ ਆਉਂਦੀ, ਤੁਸੀਂ ਉਸ ਬੱਸ 'ਚ ਬੈਠਣਾ ਚਾਹੋਗੇ ਜਿਹੜੀ ਮੈਂ ਉਹਨੂੰ ਸਟੀਅਰਿੰਗ 'ਤੇ ਬੈਠਾ ਹੋਵਾਂ?
ਮੋਦੀ ਬੱਚੇ।
ਇਹ ਜਿਹੜੇ ਬੰਦੇ ਨੇ ਜ਼ੀਰੋ ਨੰਬਰ ਵੀ ਨਹੀਂ ਲਿਆ, ਤੁਸੀਂ ਉਹਨਾਂ ਐਮ ਡੀ ਐਮ ਐਸ 'ਚ ਦਾਖਲਾ ਦਿੰਦੇ ਹੋ। ਨਾ ਕੋਈ ਆਪੋਜੀਸ਼ਨ ਬੋਲਦੀ ਹੈ ਕਿਉਂਕਿ ਕੋਈ ਦੇਖਦਾ ਹੀ ਨਹੀਂ, ਨਾ ਕੋਈ ਯੂਨੀਵਰਸਿਟੀ ਬੋਲਦੀ ਹੈ ਕਿਉਂਕਿ ਦੇਖਣਾ ਨਹੀਂ। ਆਪਾਂ ਨੇ ਕੀ ਲੈਣਾ, ਆਪਾਂ ਨੂੰ ਸੱਬਾ ਨੋਟਾਂ ਦਾ ਮਿਲਦਾ, ਆਪਾਂ ਆਰਾਮ ਨਾਲ ਕਰੋ, ਆਪਾਂ ਬੋਲ ਕੇ ਲੈਣਾ, ਨਾਲੇ ਜੇ ਬੋਲਾਂਗੇ ਬੋਲ ਵਿਗਾੜ ਬਣਾਂਗੇ। ਕੋਈ ਕੋਈ ਤਾਂ ਦੱਸ ਦੇ ਫਿਰ, ਜੇ ਤੁਸੀਂ ਜ਼ੀਰੋ ਵਾਲੇ ਨੂੰ ਦਾਖਲਾ ਹੀ ਦੇਣਾ, ਫਿਰ ਤੁਸੀਂ ਟੈਸਟ ਦਾ ਬਹਾਨਾ ਕਿਉਂ ਲਾਉਂਦੇ? ਇੰਨਾ ਇੰਨਾ ਲੋਕਾਂ ਨੂੰ ਤੰਗ ਕਿਉਂ ਕਰਦੇ ਹੋ?
ਫਿਰ ਡਾਕਟਰ ਸਾਹਿਬ, ਜਿਵੇਂ ਇੱਕ ਪਾਸੇ ਦੁਨੀਆ ਕਹਿੰਦੀ ਹੈ ਕਿ ਵੱਡੀ ਮੰਡੀ ਬਣ ਰਿਹਾ, ਇੱਥੇ ਵਰਤੋਂ ਕਾਰ ਜ਼ਿਆਦਾ ਹੋ ਰਹੀ ਹੈ, ਆਬਾਦੀ ਵੱਧ ਰਹੀ ਹੈ, ਫਿਰ ਇਹਦਾ ਹਿਸਾਬ ਇਹ ਤੋਂ ਆਬਾਦੀ ਉਹ ਵੱਧ ਰਹੀ ਹੈ ਤੇ ਫਾਇਦਾ ਫੂਦਾ ਤਾਂ ਕਿਸੇ ਨੂੰ ਕੁਝ ਹੋਣਾ
ਹਾਂ, ਨਾ ਨਾ ਉਹ ਆਬਾਦੀ ਦੇ ਉੱਤੇ ਵੀ ਕਿਹਾ ਹੋਇਆ ਹੈ, ਆਬਾਦੀ ਤੇ ਵੀ ਇਹੀ ਕਿਹਾ ਹੈ, ਕਹਿੰਦੇ ਇੱਥੇ ਆਬਾਦੀ ਵੱਧ ਰਹੀ ਹੈ, ਅਸੀਂ ਉਹਦੀ ਸਟੱਡੀ ਕਰਾ ਰਹੇ ਹਾਂ, ਡੈਮੋਗ੍ਰਾਫਿਕ ਸੈੱਟ ਕਰ ਰਹੇ ਨੇ, ਯਾਨੀ ਕਿ ਮੁਸਲਮਾਨਾਂ ਨੂੰ, ਈਸਾਈਆਂ ਨੂੰ ਤੰਗ ਕਰਨਾ। ਇਹਦਾ ਮਤਲਬ ਇਹ ਹੈ ਸਿੱਖਾਂ ਨੂੰ ਤੰਗ ਕਰਨਾ।
ਇਹ ਲਾਅ ਇਹ ਲਾਸ
ਡੈਮੋਗ੍ਰਾਫਿਕ ਵਿੱਚ ਲਿਖਿਆ, ਇਹਨਾਂ ਨੇ ਆਪ ਲਿਖਿਆ, ਇਹ ਮੈਂ ਥੋੜ੍ਹਾ ਕਹਿਣਾ, ਇਹ ਤਾਂ ਸੀਤਾਰਮਨ ਦਾ ਬਿਆਨ ਹੈ। ਸੀਤਾਰਮਨ ਦਾ ਬਜਟ ਦੇ ਵਿੱਚ ਬਿਆਨ ਹੈ ਜਿਹੜਾ ਮੇਰੇ ਕੋਲ ਰਿਟਨ ਹੈ, ਮੈਂ ਡਾਊਨਲੋਡ ਕਰਿਆ ਹੋਇਆ, ਜਿਹਨੇ ਆਖਿਆ ਵੀ ਡੈਮੋਗ੍ਰਾਫੀ 'ਤੇ ਅਸੀਂ ਕਰ ਰਹੇ ਹਾਂ ਕੋਸ਼ਿਸ਼, ਬਜਟ 'ਚ ਭਾਸ਼ਣ 'ਚ ਕਿਹਾ ਇਹਨੇ, ਇੰਟਰਨ ਬਜਟ ਵੇਲੇ, ਉਹ ਮੇਰੇ ਕੋਲ ਆਇਆ ਹੋਇਆ। ਸੋ ਇਸ ਕਰਕੇ ਹਾਂ, ਨਹੀਂ ਡੈਮੋਗ੍ਰਾਫੀ ਨੂੰ ਹਾਂ ਠੀਕ ਕਰ ਠੀਕ ਕਰਨ ਲਈ, ਸੇਵ ਨਹੀਂ ਕਿਹਾ, ਠੀਕ ਕਰਨ ਦੇ ਲਈ।
ਡੈਮੋਗ੍ਰਾਫੀ ਸੇਵ ਕਰਨ ਦੇ ਲਈ,
ਠੀਕ ਕਰਨ ਦਾ ਮਤਲਬ ਹੈ
ਮਤਲਬ ਵਿਗੜੀ ਕਿਹੜੇ ਹਿਸਾਬ ਨਾਲ ਆ, ਇਹ ਤਾਂ ਜਿਹੜੇ ਵੋਟਾਂ ਚੱਲ ਰਹੀ ਹੈ।
ਹਾਂ ਉਹ ਚੱਲ ਇਹ ਜਿਹੜਾ ਹੁਣ ਜਿਵੇਂ ਤੀਹ ਕਹਿੰਦਾ ਇੱਥੇ ਜੀ ਤੀਹ ਲੱਖ ਈਸਾਈ ਹੋ ਗਿਆ ਪੰਜਾਬ 'ਚ, ਕੋਈ ਗਿਣਤੀ ਕਰਕੇ ਦਿਖਾਵੇ, ਕਿਉਂਕਿ ਗਿਣਤੀ ਕਰਨੀ ਨਹੀਂ, ਜੋ ਮਰਜ਼ੀ ਬੋਲ ਦੋ। ਸੋ ਇਸ ਕਰਕੇ ਅੱਜ ਦੇਸ਼ ਦਾ ਆਪਾਂ ਜੇ ਬਜਟ ਨੂੰ ਸਮੇਟਣਾ ਹੋਵੇ, ਇਹ ਹੈ ਕਿ ਜਦ ਅਸੀਂ ਬਜਟ, ਪਹਿਲੀ ਗੱਲ ਕੋਈ ਐਡੀ ਵੱਡੀ ਬਹੁਤ ਵੱਡਾ ਕੋਈ ਅਲਾਦੀਨ ਦਾ ਚਿਰਾਗ ਨਹੀਂ ਹੈ, ਨਾ ਇਹ ਕੋਈ ਬਹੁਤ ਵੱਡੀ ਐਸੀ ਹੈ ਅੜਾਉਣੀ ਜਿਹੜੀ ਅਸੀਂ ਹੱਲ ਹੀ ਨਹੀਂ ਕਰ ਸਕਦੇ ਹੋਈਏ। ਹਰ ਬੰਦਾ ਬਜਟ ਬਣਾਉਂਦਾ ਹੈ, ਸਿਰਫ ਇੰਨਾ ਵੀ ਉਹਦਾ ਕੋਈ ਪਸੰਦ ਉਹਨੂੰ ਮਨ ਕਹਿੰਦਾ ਨਹੀਂ ਵੀ ਬਜਟ ਹੈ। ਕਿਹੜਾ ਬੰਦਾ ਜਿਹੜਾ ਇਹ ਨਹੀਂ ਦਿਖਦਾ ਮੈਨੂੰ ਕਿੰਨੇ ਕੁ ਪੈਸੇ ਅੱਜ ਮਿਲਣੇ ਨੇ ਤੇ ਕਿੰਨੇ ਕੁ ਮੈਂ ਖਰਚ ਕਰਨੇ ਨੇ, ਉਹਨਾਂ 'ਚੋਂ ਕਿਹੜੀ ਚੀਜ਼ ਜ਼ਰੂਰੀ ਆ ਉਹ 'ਤੇ ਖਰਚ ਕਰਾਂ। ਤੁਹਾਡੀ ਜੇਬ 'ਚ ਪੈਸੇ ਹੋਣ, ਜਦ ਤੁਸੀਂ ਪੜ੍ਹਦੇ ਸੀ ਤੁਸੀਂ ਸੋਚਦੇ ਯਾਰ ਕਿਤਾਬ ਲਈਏ ਕਿ ਫਿਲਮ ਦੇਖ ਕੇ ਆਈਏ, ਬੱਸ 'ਤੇ ਖਰਚਾ ਹੋਣਾ ਜਿਹੜਾ ਕਿਰਾਇਆ ਉਹ ਲਾ ਦਈਏ ਜਾਂ ਪੈਦਲ ਹੀ ਚਲੇ ਚੱਲੀਏ। ਇਹ ਬਜਟਿੰਗ ਹੈ। ਹੋਰ ਬਜਟਿੰਗ ਹੁੰਦੀ ਕੀ ਹੈ ਵੀ ਘਰ ਤੋਂ ਮਹੀਨੇ ਤੋਂ ਇੰਨੇ ਕੁ ਪੈਸੇ ਮਿਲਣੇ ਨੇ, ਇਹਨਾਂ 'ਚ ਆਪਾਂ ਦੇਖੋ ਫਿਰ ਕੀ ਕੀ ਕਰਨਾ, ਕਿੱਥੇ ਦੋਸਤਾਂ ਨੂੰ ਚਾਹ ਚੂਹ ਪਿਲਾਉਣੀ ਹੈ, ਕਿੱਥੇ ਆਪਾਂ ਸਾਰੇ ਕੰਮ ਹੀ ਕਰਨੇ ਹੁੰਦੇ, ਪਰ ਕਿਵੇਂ ਕਰਨਾ।
ਕਿੱਥੇ ਕਿੱਥੇ ਜ਼ਰੂਰੀ ਹੈ,
ਹਰ ਬੰਦਾ ਬਜਟਿੰਗ ਰੋਜ਼ ਕਰਦਾ, ਮਜ਼ਦੂਰ ਵੀ ਰੋਜ਼ ਕਰਦਾ। ਸਾਡੇ ਕੋਲ, ਮੈਂ ਦੁਕਾਨ ਕਰਦਾ ਸੀ, ਸਾਡੇ ਕੋਲ ਦਿਹਾੜੀ ਕਰਕੇ ਜਿਹੜਾ ਆਉਂਦਾ ਸੀ ਉਦੋਂ ਦੋ ਰੁਪਏ ਦਿਹਾੜੀ ਮਿਲਦੀ ਹੁੰਦੀ। ਉਹਨੇ ਆ ਕੇ ਨਾ ਆ ਪੈਸੇ ਦਾ ਲੋਨ ਦੇ ਦਿਓ ਜੀ, ਉਹ ਬਜਟਿੰਗ ਉਹਦੀ, ਉਹਨੂੰ ਪਤਾ ਵੀ ਮੇਰੇ ਕੋਲ ਇੰਨੇ ਕੁ ਪੈਸੇ ਨੇ, ਇਹਨੂੰ ਐਂ ਵਰਤਣਾ।
ਉਹ ਪਤਾ ਵੀ ਅੱਜ ਦਸ ਕਿਲੋ ਖੰਡ ਨਹੀਂ ਲੈ ਸਕਦਾ, ਇੱਕ ਕਿਲੋ ਕਿਲੋ ਨਾਲ ਕੰਮ।
ਹਾਂ ਹਾਂ, ਫਿਰ ਕਦੇ ਕਦੇ ਉਹ ਭਾਅ ਮਹਿੰਗਾ ਹੋਣਾ, ਕਹਿੰਦਾ ਚਲੋ ਜੀ ਫਿਰ ਅੱਧਾ ਦੇ ਦਿਓ। ਸੋ ਇਹ ਜਿਹੜਾ ਹੈਗਾ ਬਜਟਿੰਗ, ਸਾਰੇ ਇਹਨਾਂ ਨੇ ਬਜਟਿੰਗ ਕੀ ਕਰਦੇ ਨੇ, ਇਹ ਕਾਗਜ਼ੀ ਕਾਰਵਾਈ ਹੈ, ਇਹ ਬਜਟ ਨਹੀਂ ਕਰ ਰਹੇ, ਇਹ ਕਾਗਜ਼ੀ ਕਾਰਵਾਈ ਕਰ ਰਹੇ ਨੇ। ਉਹਦੇ 'ਚ ਵੀ ਦਿਆਨਤਦਾਰੀ ਨਹੀਂ ਵਰਤ ਰਹੇ। ਕਿਵੇਂ ਤੁਸੀਂ ਬਜਟ ਬਣਾਉਣਾ, ਤੁਸੀਂ ਇਹ ਫੈਸਲਾ ਕਰਨਾ ਵੀ ਦੇਸ਼ ਦੀ ਜਨਤਾ ਦਾ ਆਹ ਹਿੱਸੇ ਨੇ ਜਿਹੜੇ, ਇਹਨਾਂ ਨੂੰ ਆਹ ਚੀਜ਼ਾਂ ਮਿਲਦੀਆਂ ਨਹੀਂ, ਜਦ ਕਿ ਇਹਨਾਂ ਦੇ ਮਨੁੱਖੀ ਅਧਿਕਾਰ ਨੇ, ਇਹ ਇਹਨਾਂ ਦੇ ਜਮਹੂਰੀ ਅਧਿਕਾਰ ਨੇ, ਮਿਲਣੀਆਂ ਚਾਹੀਦੀਆਂ ਨੇ। ਰੋਟੀ, ਕੱਪੜਾ, ਮਕਾਨ ਤਾਂ ਹਰੇਕ ਨੂੰ ਹੀ ਮਿਲਣਾ ਚਾਹੀਦਾ। ਸਿੱਖਿਆ ਤੇ ਸਿਹਤ, ਇਹ ਪੰਜ ਚੀਜ਼ਾਂ ਤਾਂ ਹਰੇਕ ਨੂੰ ਜ਼ਰੂਰੀ ਨੇ। ਵੀ ਜੇ ਨਹੀਂ ਮਿਲਦੀਆਂ ਆਪਾਂ ਇਹਦਾ ਕੀ ਕਰਨਾ? ਤੁਸੀਂ ਇਹਨਾਂ ਨੂੰ ਦੇਣ ਦੀ ਬਜਾਏ ਤੁਸੀਂ ਉੱਤੇ ਨੂੰ ਦਿੰਦੇ ਹੋ। ਉਹਦੇ 'ਚ ਤੁਸੀਂ ਬਜਟ ਜਿੰਨਾ ਮਰਜ਼ੀ ਲਾ ਲਓ। ਤੁਸੀਂ ਕਹਿਤਾ ਵੀ ਸਮੁੰਦਰਾਂ ਦੇ ਵਿੱਚ ਜੀ ਅਸੀਂ ਉਹ 'ਤੇ ਕਰ ਦਿੱਤਾ ਕੰਪਨੀਆਂ ਨੂੰ, ਉਹ ਕੰਪਨੀਆਂ ਟਰਾਲਿਆਂ ਨਾਲ ਪਹਿਲਾਂ ਹੀ ਉੱਥੋਂ ਮੱਛੀਆਂ ਜ਼ਿਆਦਾ ਸੰਨ ਪੂੰਗ ਵੀ ਪੱਟ ਲੈਂਦੀਆਂ ਨੇ, ਹੁਣ ਹੋਰ ਜ਼ਿਆਦਾ ਪੱਟ ਲੈਣਗੀਆਂ, ਉਹਨਾਂ ਦੇ ਸ਼ੇਅਰ ਵਧ ਗਏ ਨਾਲ ਦੀ ਨਾਲ ਹੀ। ਸੋ ਇਹੀ ਗੱਲ ਪਹਿਲਾਂ ਕਹੀ ਸੀ ਇੰਟਰਮ ਬਜਟ ਵੇਲੇ, ਉਦੋਂ ਤਾਂ ਨਹੀਂ ਵਧੇ, ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਅਜੇ ਇੰਟਰਮ ਬਜਟ ਹੈ।
ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ।
ਠੀਕ ਹੈ।
ਡਾਕਟਰ ਸਾਹਿਬ ਨੇ ਪੂਰਾ ਜਿਹੜਾ ਆਪਰੇਸ਼ਨ ਕੀਤਾ, ਬਜਟ ਦੇਖਿਆ ਔਰ ਇਹਦੇ ਵਿੱਚ ਕੀ ਕੁਝ ਹੈਗਾ ਸੀ, ਕੀ ਸੰਭਾਵਨਾਵਾਂ ਹੈਗੀਆਂ ਨੇ, ਕੀ ਨਹੀਂ ਹੈਗੀਆਂ, ਤਾਂ ਉਹ ਸਾਰੀ ਗੱਲਬਾਤ ਤੁਸੀਂ ਸਮਝ ਸਕਦੇ ਹੋ ਇਸ ਮੁਲਾਕਾਤ ਤੋਂ। ਔਰ ਤੁਹਾਡਾ ਕੀ ਵਿਚਾਰ, ਤੁਹਾਨੂੰ ਕੀ ਲੱਗਦਾ, ਜਿਹੜੇ ਜਿਹਨੇ ਵੀ ਇਹ ਬਜਟ ਪੜ੍ਹਿਆ ਜਾਂ ਸਾਡੀ ਇਸ ਮੁਲਾਕਾਤ ਦੇ ਬਾਰੇ, ਤਾਂ ਤੁਸੀਂ ਵੀ ਆਪਣਾ ਜਿਹੜਾ ਵਿਚਾਰ ਆ ਰੱਖ ਸਕਦੇ ਹੋ। ਕੈਮਰੇ ਤੇ ਸਾਥ ਦੇ ਰਹੇ ਸੀ ਸੁਨੀਲ, ਮੈਂ ਮਨਪ੍ਰੀਤ ਸਿੰਘ।